ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਪ੍ਰੀਤ ਬਰਾੜ, ਬਰਾੜ ਕਿਚਨ ਦੇ ਵਿੱਚ ਤੁਹਾਡਾ ਸਵਾਗਤ ਹੈ। ਸਰਦੀਆਂ ਦਾ ਮੌਸਮ ਚੱਲ ਰਿਹਾ, ਸਬਜ਼ੀਆਂ ਸਾਨੂੰ ਆਮ ਮਿਲ ਰਹੀਆਂ ਨੇ ਤੇ ਬਹੁਤ ਸਸਤੀਆਂ ਵੀ ਮਿਲ ਰਹੀਆਂ ਨੇ, ਹਨਾ, ਕਿਉਂਕਿ ਆਪਣੇ ਖੇਤਾਂ ਦੇ ਵਿੱਚ ਵੀ ਬਹੁਤ ਸਾਰੀਆਂ ਸਬਜ਼ੀਆਂ ਹੁੰਦੀਆਂ ਨੇ, ਜਿੱਦਾਂ ਸ਼ਲਗਮ, ਮੂਲੀਆਂ ਵਗੈਰਾ ਆਪਣੇ ਖੇਤਾਂ ਦੇ ਵਿੱਚ ਆਮ ਹੀ ਹੁੰਦੀਆਂ ਨੇ। ਸੋ ਅੱਜ ਆਪਾਂ ਬਣਾਉਣ ਲੱਗੇ ਹਾਂ ਸ਼ਲਗਮ ਦੀ ਸਬਜ਼ੀ। ਸ਼ਲਗਮ ਦੀ ਸਬਜ਼ੀ ਬਹੁਤੇ ਲੋਕ ਨਹੀਂ ਖਾਂਦੇ ਕਿਉਂਕਿ ਇਹਦਾ ਕੋਈ ਟੇਸਟ ਨਹੀਂ ਹੁੰਦਾ, ਹਨਾ, ਜ਼ਿਆਦਾ ਇਹ ਕੱਚਾ ਤਾਂ ਸਵਾਦ ਲੱਗਦਾ ਪਰ ਸਬਜ਼ੀ ਬਣੀ ਹੋਈ ਜ਼ਿਆਦਾ ਸਵਾਦ ਨਹੀਂ ਲੱਗਦੀ। ਇਹਦੇ ਵਿੱਚ ਇਹ ਖਾਣਾ ਬਹੁਤ ਜ਼ਰੂਰੀ ਹੈ ਕਿਉਂਕਿ ਇਹਦੇ ਵਿੱਚ ਪੋਟਾਸ਼ੀਅਮ, ਸੋਡੀਅਮ, ਕੈਲਸ਼ੀਅਮ, ਆਇਰਨ ਇਹ ਇਸ ਮਾਤਰਾ ਦੇ ਨਾਲ ਭਰਪੂਰ ਹੁੰਦਾ, ਵਿਟਾਮਿਨ ਏ, ਬੀ, ਸੀ ਤੇ ਕੇ ਦੇ ਨਾਲ ਇਹ ਭਰਪੂਰ ਹੁੰਦਾ ਹੈ ਨਾ, ਕਿਉਂਕਿ ਕਈ ਵਿਟਾਮਿਨ ਨੇ ਜਿਹੜੇ ਆਪਾਂ ਨੂੰ ਮੌਸਮੀ ਅਨੁਸਾਰ ਹੀ ਮਿਲਦੇ ਨੇ ਨਾ, ਮੌਸਮਾਂ ਦੇ ਅਨੁਸਾਰ ਹੀ ਮਿਲਦੇ ਨੇ। ਸੋ ਇਹ ਸਬਜ਼ੀ ਬਹੁਤ ਹੀ ਸਵਾਦ ਤਰੀਕੇ ਦੇ ਨਾਲ ਅੱਜ ਬਣਾਵਾਂਗੇ ਤਾਂ ਕਿ ਵੱਡੇ ਤੇ ਬੱਚੇ ਆਰਾਮ ਦੇ ਨਾਲ ਇਹ ਖਾ ਸਕਣ। ਇਹ ਖਾਣਾ ਬਹੁਤ ਜ਼ਰੂਰੀ ਹੈ। ਕੱਚੇ ਸ਼ਲਗਮ ਜ਼ਰੂਰ ਖਾਇਆ ਕਰੋ ਕਿਉਂਕਿ ਇਹ ਬਹੁਤ ਜ਼ਿਆਦਾ ਸਾਡੇ ਸਰੀਰ ਨੂੰ, ਜਿਹੜੇ ਸਾਡੇ ਸਰੀਰ ਦੀਆਂ ਹੱਡੀਆਂ ਨੇ ਉਹਨਾਂ ਨੂੰ ਬਹੁਤ ਮਜ਼ਬੂਤ ਕਰਦਾ ਇਹ। ਹੁਣ ਆਪਾਂ ਬਣਾਉਣ ਲੱਗੇ ਹਾਂ ਸ਼ਲਗਮ। ਇਹ ਮੈਂ ਵੱਖਰੇ ਤਰੀਕੇ ਨਾਲ ਸਬਜ਼ੀ ਬਣਾਉਂਗੀ। ਮੈਂ ਇਹਨਾਂ ਨੂੰ ਧੋ ਕੇ ਕੱਟ ਲਿਆ। ਇੱਕ ਆਲੂ ਲਿਆ ਮੈਂ, ਇਸ ਨੂੰ ਮੈਂ ਕੱਟ ਕੇ ਪਾਣੀ ਦੇ ਵਿੱਚ ਰੱਖ ਲਿਆ। ਇੱਕ ਪਿਆਜ਼ ਤੇ ਇੱਕ ਗੰਢੀ ਲਸਣ ਦੀ ਛਿੱਲ ਲਈ ਹੈ, ਦੋ ਹਰੀਆਂ ਮਿਰਚਾਂ ਲਈਆਂ ਨੇ ਤੇ ਇੱਕ ਗੰਢੀ ਹੀ ਮੈਂ ਅਦਰਕ ਦੀ ਲਈ ਹੈ। ਹੁਣ ਆਪਾਂ ਮਸਾਲਾ ਤਿਆਰ ਕਰਦੇ ਹਾਂ ਇਹਦਾ। ਆਪਾਂ ਇਸ ਨੂੰ ਗ੍ਰਾਈਂਡ ਕਰਦੇ ਹਾਂ। ਹੁਣ ਆਪਾਂ ਇਸ ਮਸਾਲੇ ਨੂੰ ਗ੍ਰਾਈਂਡ ਕਰਦੇ ਹਾਂ। ਲਓ ਜੀ, ਮਸਾਲਾ ਤਿਆਰ ਹੋ ਗਿਆ। ਆਪਾਂ ਦੋ ਚਮਚੇ ਰਿਫਾਈਨਡ ਆਇਲ ਪਾਇਆ ਇਸ ਦੇ ਵਿੱਚ। ਹੁਣ ਆਪਾਂ ਇਸ ਦੇ ਵਿੱਚ ਪਾਵਾਂਗੇ ਥੋੜੀ ਜਿਹੀ ਹਿੰਗ। ਹਿੰਗ ਜ਼ਰੂਰ ਪਾਇਆ ਕਰੋ ਕਿਉਂਕਿ ਇਸ ਦੇ ਨਾਲ ਪੇਟ ਬਹੁਤ ਸਾਫ਼ ਹੁੰਦਾ ਤੇ ਸਵਾਦ ਵੀ ਦੁੱਗਣਾ ਹੋ ਜਾਂਦਾ। ਤੇ ਹੁਣ ਪਾਵਾਂਗੇ ਆਪਾਂ ਥੋੜਾ ਜਿਹਾ ਜੀਰਾ। ਜੀਰਾ ਵੀ ਤਿੜਕ ਗਿਆ। ਹੁਣ ਆਪਾਂ ਇਸ ਦੇ ਵਿੱਚ ਮਸਾਲਾ ਪਾਵਾਂਗੇ। ਚੰਗੀ ਤਰ੍ਹਾਂ ਇਸ ਨੂੰ ਮਿਲਾ ਦਿਆਂਗੇ। ਮਸਾਲੇ ਨੂੰ ਆਪਾਂ ਚੰਗੀ ਤਰ੍ਹਾਂ ਭੁੰਨਣਾ। ਮੈਂ ਜ਼ਿਆਦਾਤਰ ਮਸਾਲਾ ਇਸ ਤਰੀਕੇ ਦੇ ਨਾਲ ਹੀ ਗ੍ਰਾਈਂਡ ਕਰਕੇ ਪਾਉਂਦੀ ਹਾਂ ਕਿਉਂਕਿ ਜਿਹੜਾ ਅਦਰਕ ਹੈ ਤੇ ਹਰੀਆਂ ਮਿਰਚਾਂ ਉਹ ਚੰਗੀ ਤਰ੍ਹਾਂ ਕੱਟ ਹੋ ਜਾਂਦੀਆਂ ਨੇ, ਚੰਗੀ ਤਰ੍ਹਾਂ ਗ੍ਰਾਈਂਡ ਹੋ ਜਾਂਦੀਆਂ ਨੇ ਤੇ ਉਹ ਮੂੰਹ ਦੇ ਵਿੱਚ ਨਹੀਂ ਅਦਰਕ ਆਉਂਦਾ ਤੇ ਬੱਚੇ ਆਰਾਮ ਨਾਲ ਸਬਜ਼ੀ ਖਾ ਲੈਂਦੇ ਆ। ਇਸ ਕਰਕੇ ਗ੍ਰਾਈਂਡ ਕਰਨ ਦਾ ਫਾਇਦਾ ਇਹ ਹੈ। ਹਾਂਜੀ, ਮਸਾਲਾ ਆਪਣਾ ਬਿਲਕੁਲ ਭੁੱਜ ਚੁੱਕਿਆ, ਪਿੰਕ ਹੋ ਗਿਆ। ਹੁਣ ਆਪਾਂ ਇਸ ਦੇ ਵਿੱਚ ਮਸਾਲੇ ਪਾਵਾਂਗੇ। ਮਸਾਲਿਆਂ ਦੇ ਵਿੱਚ ਮੈਂ ਕੀ ਲਿਆ, ਇੱਕ ਚਮਚ ਮੈਂ ਨਮਕ ਲਿਆ, ਇੱਕ ਚਮਚ ਹੀ ਕਸ਼ਮੀਰੀ ਮਿਰਚ, ਪੌਣਾ ਚਮਚ ਗਰਮ ਮਸਾਲਾ, ਇਹ ਸੁੱਕਾ ਧਨੀਆ ਇੱਕ ਚਮਚ ਮੈਂ ਲਿਆ ਤੇ ਪੌਣਾ ਚਮਚ ਮੈਂ ਹਲਦੀ ਲਈ ਹੈ। ਇਹ ਤੁਸੀਂ ਆਪਣੇ ਸਵਾਦ ਦੇ ਅਨੁਸਾਰ ਪਾ ਸਕਦੇ ਹੋ। ਹੁਣ ਆਪਾਂ ਇਸ ਨੂੰ ਪਾ ਦੇਣਾ ਤੇ ਚੰਗੀ ਤਰ੍ਹਾਂ ਕਰ ਦੇਣਾ ਮਿਕਸ।
ਆਪਣੀ ਹਲਦੀ ਚੰਗੀ ਤਰ੍ਹਾਂ ਰੰਗ ਦੇ ਗਈ ਹੈ ਤੇ ਹੁਣ ਆਪਾਂ ਇਸ ਦੇ ਵਿੱਚ ਥੋੜਾ ਜਿਹਾ ਪਾਵਾਂਗੇ ਪਾਣੀ। ਮਸਾਲਾ ਚੰਗੀ ਤਰ੍ਹਾਂ ਮਿਕਸ ਹੋ ਜਾਊਗਾ। ਦੋ ਮਿੰਟ ਦੇ ਲਈ ਆਪਾਂ ਇਸ ਨੂੰ ਢੱਕ ਦਿੰਦੇ ਹਾਂ। ਚੈੱਕ ਕਰਦੇ ਹਾਂ ਆਪਣਾ ਮਸਾਲਾ ਕਿੱਦਾਂ ਦਾ ਬਣਿਆ। ਬਹੁਤ ਹੀ ਵਧੀਆ ਮਸਾਲੇ ਨੇ ਰੰਗ ਦੇਤਾ ਤੇ ਘਿਓ ਆ ਜਿਹੜਾ ਉਹ ਉੱਪਰ ਆ ਰਿਹਾ, ਘਿਓ ਬਿਲਕੁਲ ਉੱਪਰ ਤੈਰ ਰਿਹਾ। ਹੁਣ ਆਪਾਂ ਇਸ ਦੇ ਵਿੱਚ ਸਭ ਤੋਂ ਪਹਿਲਾਂ ਕੱਟੇ ਹੋਏ ਜਿਹੜੇ ਆਲੂ ਨੇ ਉਹ ਪਾਵਾਂਗੇ। ਮਿਕਸ ਕਰ ਦਿੰਦੇ ਹਾਂ। ਅੱਜ ਮੈਂ ਇਸ ਦੇ ਵਿੱਚ ਟਮਾਟਰ ਨਹੀਂ ਪਾਉਂਗੀ ਤੇ ਟਮਾਟਰ ਤੋਂ ਬਿਨਾਂ ਆਪਾਂ ਇੱਕ ਹੋਰ ਆਈਟਮ ਪਾਵਾਂਗੇ, ਉਸ ਦੇ ਨਾਲ ਜਿਹੜੀ ਸਬਜ਼ੀ ਹੈ ਦੇਖਿਓ ਤੁਸੀਂ ਬਹੁਤ ਹੀ ਸਵਾਦ ਬਣਦੀ ਹੈ। ਤੇ ਹੁਣ ਆਪਾਂ ਇਸ ਦੇ ਵਿੱਚ ਸ਼ਲਗਮ ਵੀ ਪਾ ਦਿੰਨੇ ਆ, ਕਿਉਂਕਿ ਸ਼ਲਗਮ ਵੀ ਸਖਤ ਹੀ ਹੁੰਦੇ ਨੇ, ਇਸ ਕਰਕੇ ਆਲੂਆਂ ਦੇ ਨਾਲ ਹੀ ਇਹਨਾਂ ਨੇ ਬਣ ਜਾਣਾ। ਲਓ ਜੀ, ਸਾਰੇ ਸ਼ਲਗਮ ਆਪਾਂ ਪਾਤੇ ਆ। ਹੁਣ ਆਪਾਂ ਇੱਕ ਵਾਰ ਕਰਦੇ ਹਾਂ ਮਿਕਸ ਇਸ ਨੂੰ ਚੰਗੀ ਤਰ੍ਹਾਂ, ਤਾਂ ਕਿ ਸਾਰੇ ਸ਼ਲਗਮਾਂ ਨੂੰ ਜਿਹੜਾ ਮਸਾਲਾ ਉਹ ਚੰਗੀ ਤਰ੍ਹਾਂ ਲੱਗ ਜੇ। ਕਈਆਂ ਜ਼ਿਲ੍ਹਿਆਂ ਦੇ ਵਿੱਚ ਇਹਨੂੰ ਗੋਗਲੂ ਵੀ ਕਿਹਾ ਜਾਂਦਾ ਹੈ ਨਾ, ਤੇ ਤੁਸੀਂ ਦੱਸਿਓ ਮੈਨੂੰ ਕਿ ਤੁਹਾਡੇ ਜ਼ਿਲ੍ਹਿਆਂ ਦੇ ਵਿੱਚ ਸ਼ਲਗਮਾਂ ਨੂੰ ਕੀ ਕਹਿੰਦੇ ਆ। ਕਿਤੇ ਸ਼ਲਜਮ ਵੀ ਕਿਹਾ ਜਾਂਦਾ ਇਹਨਾਂ ਨੂੰ। ਵੱਖਰੀ ਵੱਖਰੀ ਬੋਲੀ ਹੈ, ਵੀਹ ਕਿਉਂ ਤੇ ਬੋਲੀ ਬਦਲ ਜਾਂਦੀ ਹੈ। ਚੰਗੀ ਤਰ੍ਹਾਂ ਆਪਾਂ ਮਿਕਸ ਕਰ ਦਿੰਦੇ ਹਾਂ। ਇਸ ਤਰੀਕੇ ਦੇ ਨਾਲ ਜੇ ਸਬਜ਼ੀ ਬਣਾਓਗੇ ਨਾ ਤਾਂ ਬੱਚੇ ਵੀ ਬਹੁਤ ਖੁਸ਼ ਹੋ ਕੇ ਖਾਣਗੇ, ਕਿਉਂਕਿ ਆਪਾਂ ਇਸ ਦੇ ਵਿੱਚ ਦੋ ਨਵੀਆਂ ਚੀਜ਼ਾਂ ਪਾਵਾਂਗੇ। ਸ਼ਾਇਦ ਕਈ ਲੋਕੀ ਪਹਿਲਾਂ ਵੀ ਪਾਉਂਦੇ ਹੋਣਗੇ, ਤੇ ਦੱਸਿਓ ਮੈਨੂੰ ਕਿ ਤੁਸੀਂ ਇਸੇ ਤਰੀਕੇ ਨਾਲ ਸਬਜ਼ੀ ਬਣਾਉਂਦੇ ਹੋ। ਲਓ ਜੀ, ਆਪਣਾ ਮਸਾਲਾ ਜਿਹੜਾ ਉਹ ਸ਼ਲਗਮਾਂ ਨੂੰ ਲੱਗ ਚੁੱਕਿਆ ਤੇ ਆਪਾਂ ਇਸ ਦੇ ਵਿੱਚ ਥੋੜਾ ਜਿਹਾ ਪਾਣੀ ਪਾਵਾਂਗੇ ਤਾਂ ਕਿ ਇਹ ਚੰਗੀ ਤਰ੍ਹਾਂ ਰਿੱਝ ਸਕਣ। ਫਿਰ ਮਿਕਸ ਕਰ ਦਿੰਨੇ ਆ। ਹੁਣ ਆਪਾਂ ਇਸ ਨੂੰ ਢੱਕ ਦੇਣਾ। ਪੰਜ ਮਿੰਟਾਂ ਬਾਅਦ ਚੈੱਕ ਕਰਾਂਗੇ ਕਿ ਸਬਜ਼ੀ ਕਿਵੇਂ ਬਣੀ ਹੈ। ਹਾਂਜੀ, ਹੁਣ ਆਪਾਂ ਇੱਕ ਵਾਰੀ ਚੈੱਕ ਕਰਦੇ ਹਾਂ। ਮੈਂ ਇੱਕ ਵਾਰੀ ਸਬਜ਼ੀ ਚੈੱਕ ਕੀਤੀ ਸੀ, ਇਹਦੇ ਵਿੱਚ ਹਲਕਾ ਜਿਹਾ ਪਾਣੀ ਸੀ। ਮੈਂ ਇਹਨੂੰ ਸਿਮ ਅੱਗ ਤੇ ਹੀ ਬਣਾਇਆ ਕਿਉਂਕਿ ਸ਼ਲਗਮਾਂ ਦਾ ਆਪਣਾ ਪਾਣੀ ਵੀ ਕਾਫੀ ਹੁੰਦਾ। ਮੈਂ ਇਹਨੂੰ ਬਿਲਕੁਲ ਸਿਮ ਅੱਗ ਤੇ ਬਣਾ ਰਹੀ ਹਾਂ। ਹੁਣ ਆਪਾਂ ਜਿਹੜੇ ਮੈਂ ਤੁਹਾਨੂੰ ਦੱਸਿਆ ਸੀ ਕਿ ਆਪਾਂ ਟਮਾਟਰ ਨਹੀਂ ਪਾਏ, ਪਰ ਆਪਾਂ ਇਹਨੂੰ ਬਹੁਤ ਸਵਾਦੀ ਸਬਜ਼ੀ ਕਿਵੇਂ ਬਣਾਉਣਾ, ਹੁਣ ਆਪਾਂ ਉਹ ਮਸਾਲੇ ਪਾਉਣੇ ਆ। ਆਪਾਂ ਇਸ ਦੇ ਵਿੱਚ ਥੋੜੀ ਜਿਹੀ ਚੀਨੀ ਪਾਵਾਂਗੇ।
ਤੇ ਇੱਕ ਚਮਚ ਆਪਾਂ ਇਸ ਦੇ ਵਿੱਚ ਪਾਵਾਂਗੇ ਆਮਚੂਰ ਪਾਊਡਰ। ਇਹਦੇ ਨਾਲ ਜਿਹੜੀ ਸਬਜ਼ੀ ਹੈ ਉਹ ਖੱਟੀ ਮਿੱਠੀ ਬਣੇਗੀ, ਬਹੁਤ ਹੀ ਸਵਾਦ, ਕਿਉਂਕਿ ਸ਼ਲਗਮਾਂ ਦਾ ਆਪਦਾ ਮੈਨੂੰ ਨਹੀਂ ਲੱਗਦਾ ਵੀ ਆਪਦਾ ਕੋਈ ਜ਼ਿਆਦਾ ਸਵਾਦ ਹੁੰਦਾ, ਇਹਨਾਂ ਦਾ ਕੋਈ ਆਪਣਾ ਟੇਸਟ ਹੁੰਦਾ। ਹੁਣ ਆਪਾਂ ਇਸ ਨੂੰ ਚੰਗੀ ਤਰ੍ਹਾਂ ਮਿਲਾ ਦੇਣਾ, ਚੀਨੀ ਨੇ ਘੁਲ ਜਾਣਾ ਚੰਗੀ ਤਰ੍ਹਾਂ। ਥੋੜੀ ਜਿਹੀ ਚੀਨੀ ਪਾਉਣੀ ਹੈ, ਇੱਕ ਚਮਚ, ਤੇ ਇੱਕ ਚਮਚ ਹੀ ਆਪਾਂ ਆਮਚੂਰ ਪਾਊਡਰ ਪਾਇਆ। ਥੋੜਾ ਜਿਹਾ ਇਸ ਨੂੰ ਹੋਰ ਰਿੱਝਣ ਦਿਓ। ਦੇਖੋ ਸਾਰੇ ਸ਼ਲਗਮ ਆ ਜਿਹੜੇ ਉਹ ਕੱਟੇ ਜਾ ਰਹੇ ਆ, ਇੱਕ ਮਿੰਟ ਰਿੱਝ ਗਏ ਆ। ਤੁਸੀਂ ਇਸ ਨੂੰ ਜੇ ਤੁਹਾਨੂੰ ਇਸ ਤਰੀਕੇ ਨਾਲ ਲੱਗਦਾ ਤਾਂ ਇਸ ਨੂੰ ਥੋੜਾ ਜਿਹਾ ਇਸ ਤਰੀਕੇ ਨਾਲ ਭੰਨ ਵੀ ਸਕਦੇ ਹੋ, ਜਿਵੇਂ ਆਪਾਂ ਕੱਦੂ ਨੂੰ ਕਰਦੇ ਹੁੰਨੇ ਆ ਗਰਮੀਆਂ ਦੇ ਵਿੱਚ, ਉਵੇਂ ਵੀ ਵਧੀਆ ਲੱਗਦਾ। ਹਾਂ, ਜੇ ਤੁਸੀਂ ਗੁੜ ਪਾਉਣਾ ਚਾਹੋ ਤਾਂ ਉਹ ਸਾਗ ਦੇ ਵਿੱਚ ਚੰਗਾ ਲੱਗਦਾ, ਜਿਹੜਾ ਸ਼ਲਗਮਾਂ ਦਾ ਲੋਕੀ ਸਾਗ ਬਣਾਉਂਦੇ ਆ, ਪਰ ਉਹ ਸਬਜ਼ੀ ਦੇ ਵਿੱਚ ਮੈਨੂੰ ਲੱਗਦਾ ਕਿ ਚੀਨੀ ਹੀ ਪਾਉਣੀ ਚਾਹੀਦੀ ਹੈ ਤਾਂ ਕਿ ਸਬਜ਼ੀ ਹੈ ਜਿਹੜੀ ਉਹ ਖਿਲੀ ਖਿਲੀ ਰਹੇ। ਇੱਕ ਵਾਰੀ ਆਪਾਂ ਫਿਰ ਢੱਕ ਦਿੰਦੇ ਆ, ਦੋ ਮਿੰਟਾਂ ਬਾਅਦ ਫਿਰ ਚੈੱਕ ਕਰਾਂਗੇ। ਚੀਨੀ ਤੇ ਆਮਚੂਰ ਪਾਏ ਨੂੰ ਦੋ ਮਿੰਟ ਹੋ ਗਏ ਆ, ਚੀਨੀ ਚੰਗੀ ਤਰ੍ਹਾਂ ਖੁਰ ਗਈ ਹੋਣੀ ਹੈ। ਚੈੱਕ ਕਰਦੇ ਆ ਆਪਾਂ ਸਬਜ਼ੀ। ਹਾਂਜੀ, ਬਿਲਕੁਲ ਪਾਣੀ ਨਹੀਂ ਹੈਗਾ, ਦੇਖੋ ਖੁਸ਼ਕ ਹੋ ਗਈ ਹੈ ਸਬਜ਼ੀ। ਬਹੁਤ ਹੀ ਵਧੀਆ ਸਬਜ਼ੀ ਬਣ ਕੇ ਤਿਆਰ ਹੈ ਤੇ ਆਪਣੇ ਸ਼ਲਗਮ ਚੰਗੀ ਤਰ੍ਹਾਂ ਰਿੱਝ ਗਏ ਆ, ਆਲੂ ਵੀ ਚੰਗੀ ਤਰ੍ਹਾਂ ਬਣ ਗਏ ਆ। ਹਲਕਾ ਜਿਹਾ ਤੁਸੀਂ ਇਸ ਤਰੀਕੇ ਨਾਲ ਮੈਸ਼ ਕਰ ਸਕਦੇ ਹੋ। ਬਹੁਤ ਵਧੀਆ ਜਿਹੜੇ ਸ਼ਲਗਮ ਉਹ ਬਣ ਗਏ। ਹੁਣ ਆਪਾਂ ਇਸ ਦੇ ਵਿੱਚ ਪਾਵਾਂਗੇ ਜੀ ਹਰਾ ਧਨੀਆ ਕੱਟਿਆ ਹੋਇਆ, ਮਿਕਸ ਕਰ ਦਿਆਂਗੇ। ਲਓ ਜੀ, ਆਪਣੀ ਸਬਜ਼ੀ ਬਣ ਕੇ ਤਿਆਰ ਹੈ। ਹਾਂਜੀ, ਮੇਰੇ ਦੱਸੇ ਤਰੀਕੇ ਦੇ ਨਾਲ ਸ਼ਲਗਮਾਂ ਦੀ ਸਬਜ਼ੀ ਇੱਕ ਵਾਰੀ ਜ਼ਰੂਰ ਬਣਾ ਕੇ ਦੇਖਿਓ ਤੇ ਦੱਸਿਓ ਮੈਨੂੰ ਕਿ ਤੁਹਾਡੀ ਸਬਜ਼ੀ ਕਿਸ ਤਰ੍ਹਾਂ ਦੀ ਬਣੀ ਹੈ ਜੀ। ਮਿਲਦੇ ਹਾਂ ਜੀ ਇੱਕ ਨਵੀਂ ਵੀਡੀਓ ਦੇ ਨਾਲ ਨਵੇਂ ਦਿਨ। ਧੰਨਵਾਦ।